ਸਭੀ ਪਹਿਲੇ ਉਹਨਾਂ ਨੇ ਕੋਈ ਨੋਟਿਸ ਭੇਜਿਆ ਕਿ ਹਾਂ ਕਿ ਤੂੰ ਗ੍ਰਿਫਤਾਰੀ ਦੋ ਇਹ ਪਿਛੇ ਸਿੱਧਾ ਸਿੱਧਾ ਕਾਰਨ ਇਹ ਲੱਗ ਰਿਹਾ ਮੈਨੂੰ ਤੇ ਭਾਈ ਸਾਹਿਬ ਨੂੰ ਇਨਕਾਊਂਟਰ ਕਰਨ ਦੀਆਂ ਤਿਆਰੀਆਂ ਹੋ ਰਹੀਆਂ ਯੂ ਹੈਵ 80000 ਪੁਲਿਸ ਪਰਸਨਲ ਬਟ ਦੈਨ ਹਾਉ ਅਮਰਿਤਪਾਲ ਸਕੇਪ 14 ਥਾਵਾਂ ਤੋਂ ਮਾਰਾ ਹੀ ਨਹੀਂ ਸਾਡੀ ਰਾਖੀ ਕੀਤੀ 14 ਨਾ ਕਿ ਜਿੱਥੋਂ ਲੰਗੇ ਅਮਰਿਤਪਾਲ ਸਿੰਘ ਦੇ ਖਿਲਾਫ ਐਨਐਸਏ ਕੇ ਵਾਰੰਟਸ ਇਸ਼ੂ ਹੋਏ ਸਨ ਉਹਨੂੰ ਡਿਬਰੂਗੜ੍ਹ ਵਾਸਤੇ ਜਿਹੜਾ ਰਵਾਨਾ ਪੰਜਾਬ ਪੁਲਿਸ ਨੇ ਕਰ ਦਿੱਤਾ। ਇਹ ਗ੍ਰਿਫਤਾਰੀ ਜਿਹੜੀ ਹੈ ਇਹ ਅੰਤ ਨਹੀਂ ਕਿ ਸ਼ੁਰੂਆਤ ਹੈ। ਸਭ ਜਦੋਂ ਡਟ ਗਈ ਤੋਂ ਆਏ ਉਹਨਾਂ ਨੇ ਆ ਕੇ ਇੱਥੇ ਪੰਜਾਬ ਚ ਮਾਹੌਲ ਵੇਖਿਆ। ਬਹੁਤ ਹੀ ਨੌਜਵਾਨੀ ਜਿਹੜੀ ਨਸ਼ੇ ਦੀ ਤਲਦਲ ਵਿੱਚ ਫਸ ਚੁੱਕੀ ਸੀ। ਖਾਲਸਾ ਵੀਰ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਹੀ ਨੌਜਵਾਨਾਂ ਦਾ ਜੱਛੜਾਇਆ ਹੈ, ਹਜ਼ਾਰਾਂ ਘਰ ਬਚਾਏ ਉਸਨੂੰ ਰੋਕਣ ਦਾ ਬੋਝ ਅਜਤਨ ਸਿੰਘ ਹੁਕਤਵਾਲਾ जिन बैरकों में अमृतपाल के समर्थकों को रखा गया है वहाँ सुरक्षा का कड़ा पहरा है। मेरी ओट हैं, मेरी ओट दुनियावी नाते ना अदालत है ना किसी और गलते है मेरी ओट सदी की कचहरी थी। छोटे तो छोटा लेके बड़े तो बड़े ਬਹੁਤ ਹੀ ਮਾਵਾ ਇਥੇ ਰੋਂਦੀਆਂ ਸੀ ਆਣ ਕੇ ਕਰ ਲਾਉਂਦੀਆਂ ਸੀ ਕਿ ਸਾਡੇ ਪੁੱਤ ਨਸ਼ੇ ਚੋਂ ਕੱਢੋ ਤੇ ਉਹਨਾਂ ਨੂੰ ਉਹਨੇ ਨਸ਼ੇ ਚੋਂ ਕੱਢ ਕੇ ਆ ਗੁਰੂ ਦੇ ਲੰਨ ਲਾਇਆ ਅਮਰ ਤੇ ਸ਼ਿਕਾਇਆ ਉੱਚੇ ਦੇਖੋ ਇਹ ਡਰਗ ਪਤਾ ਕੀ ਹੈ ਇਹ ਇਕੱਲਾ ਤੁਹਾਡਾ ਜੀਵਨ ਨਹੀਂ ਖਰਾਬ ਕਰਦਾ ਜਿਹੜੇ ਤੁਸੀਂ ਲੱਗੇ ਹੋਏ ਜੋ ਤੁਹਾਡੀਆਂ ਨਸਲਾਂ ਦੇ ਤੇ ਪ੍ਰਭਾਵ ਪਾਊਗਾ ਤੁਹਾਡੇ ਕੋਖਾਂ ਮਾਵਾਆਂ ਦੀਆਂ ਕੋਖਾਂ 'ਚ ਮਰਦ ਸੂਰਮੇ ਨਹੀਂ ਪੈਦਾ ਹੋਣਗੇ ਸੋ ਜਿਹੜੇ ਨੌਜਵਾਨਾਂ ਨੂੰ ਇਹ ਹਲਾਤ ਲੱਗੀ ਆਦਤ ਪੈ ਗਈ ਹੈ ਆਦਤ ਦਵਾਈਆਂ ਦੁਆਿਆਂ ਨਾਲ ਘੱਟ ਛੁੱਟਦੀ ਹੁੰਦੀ ਹੈ ਮਹਾਰਾਜ ਦੇ ਲਾਲ ਲੱਕੇ ਛੁੱਟ ਜਾਂਦੀ ਹੈ ਸੋ ਅਸੀਂ ਸਦਾ ਦਿੰਦੇ ਹਾਂ ਸਭ ਨੌਜਵਾਨਾਂ ਨੂੰ ਪੰਜਾਬ 'ਚੋਂ ਵੀ ਤੁਸੀਂ ਪਹੁੰਚੋ ਕੋ ਮੜਾ ਚੰਗਾ ਜਗਾ ਬਣਾ ਲਾਂਗੇ ਆਓ ਕੋਈ ਨਹੀਂ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉੱਥੇ ਸੇਵਾ ਦਾ ਪਹਿਰਾ ਲੱਗੂਗਾ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬਾਣੀ ਪੜਨੀ ਆ ਨਾਮ ਜਪਣਾ ਸਿਮਰਨ ਕਰਨਾ ਸ਼ਸਤਰ ਵਿਦਿਆ ਲੈਣੀ ਆ ਤਿਆਰ ਪਰ ਤਿਆਰ ਹੋ ਕੇ ਖੰਡੇ ਪਾਟੀ ਦੀ ਪੌਲ ਛਕਣੀ ਆ ਜਦੋਂ ਪੌਲ ਮਰਿਆਂ ਨੂੰ ਜੀਵੰਦ ਕਰ ਸਕਦੀ ਤੁਹਾਡਾ ਨਸ਼ਾ ਵੀ ਛੜਾ ਸਕਦੀ ਹੈ ਜਿਹੜਾ ਨਸ਼ਾ ਏ ਇਹ ਹਕੂਮਤ ਗੋਲੀ ਚਲਾਉਣ ਨਾਲੋਂ ਸੌਖਾ ਲੱਗਦਾ ਇਹਨਾਂ ਨੂੰ ਜਦੋਂ ਤੁਹਾਡਾ ਸੋਸ਼ਲ ਜਦੋਂ ਤੁਹਾਡਾ ਸਰੀਰਕ ਜੈਨੋਸਾਈਡ ਹੋ ਜਾਂਦਾ ਮਾਨਸਿਕ ਤੌਰ ਤੇ ਤੁਸੀਂ ਗੁਲਾਮ ਹੋ ਜਾਂਦੇ ਆ ਤੇ ਹਕੂਮਤਾਂ ਨੂੰ ਜਿਆਦਾ ਕੋਈ ਤੁਹਾਡੇ ਵਾਸਤੇ ਪ੍ਰੋਪਗੈਂਡਾ ਨਹੀਂ ਕਰਨਾ ਚਾਹੀਦਾਉਂਦੇ ਹੋ ਗਲੀ ਗਲੀ 'ਚ ਨਸ਼ਾ ਵਾ ਪਹਿਲਾਂ ਤਾਂ 84 ਵੇਲੇ ਟੱਕੇ ਨਾਲ ਮਾਰੇ ਸੀਗੇ ਫੇਰ 84 ਖਤਮ ਹੋਈ ਤਾਂ ਹੁਣ ਉਹਨਾਂ ਨੇ ਕੁਝ ਏਦਾਂ ਇੰਟਰੋਡਿਊਸ ਕਰਤਾ ਪੰਜਾਬ 'ਚ ਕਿ ਇਹ ਨੌਜਵਾਨ ਜਿਹੜੀ ਪੀੜ੍ਹੀ ਆ ਉਹ ਖੁਸ਼ੀ ਨਾਲ ਮਾਰ ਰਹੀ ਆ ਕੋਈ ਟੱਕਾ ਨਹੀਂਗਾ ਕੋਈ ਬੰਦਸ਼ ਨਹੀਂ ਗਈ ਖੁਸ਼ੀ ਨਾਲ ਮਾਰ ਰਹੀਆਂ ਨਾਲੇ ਆਪ ਤਾਂ ਮਾਰ ਰਹੀ ਆ ਆਦੇ ਮਾ ਪਿਓ ਨੂੰ ਵੀ ਮਾਰ ਰਹੀ ਆ ਇਹ ਚੀਜ਼ ਆ ਕਿ ਹਰ ਗਲੀ ਹਰ ਘਰ ਨਸ਼ਾ ਵਾ ਹੁਣ ਕੋਈ ਘਰ ਹੋਊਗਾ ਜਿਹਦੇ ਘਰੇ ਨਸ਼ਾ ਨਹੀਂ ਹੋਊਗਾ ਮੈਨੂੰ ਨਹੀਂ ਲੱਗਦਾ ਜੇ ਇਹ ਹੀ ਚੀਜ਼ ਚੱਲਦੀ ਰਹੀ ਕਿ ਉਹ ਵੀ ਕਰਕੇ ਨਾ ਟੈਮ ਬਚਿਆ ਰਹੂਗਾ ਸੰਗਤ ਉਹ ਹੀ ਜੀ ਹੋ ਜਾਂਦੀ ਹੈ ਬੰਦੇ ਦੀ ਜੋ ਵੀ ਨਸ਼ਾ ਹੈਗਾ ਦੁਨੀਆ ਤੇ ਆਪਾਂ ਛੱਡਿਆ ਕੋਈ ਨਹੀਂ ਸਮੈਕ, ਹੀਰੋਇਨ, ਟੀਕੇ, ਕੋਕੀਨ, ਆਈਸ ਦੁਬਈ ਚ ਤੇ ਡੋਡੇ ਭੁੱਕੀ ਸਾਰਾ ਕੋਸ਼ਿਸ਼ ਕੀਤਾ ਹੈ ਇੱਥੇ ਟੀਕੇ ਲਾਉਂਦਾ ਹੁੰਦਾ ਸੀਗਾ ਜੀ ਆ ਸਾਰੇ ਭਰੇ ਪਏ ਸੀਗੇ ਜੀ ਵਾਹਾਂ ਦੇ ਨਿਸ਼ਾਨ ਇੱਧਰ ਵੀ ਸੀਗੇ ਟੋਟਲੀ ਇਹ ਭਰੇ ਪਏ ਸੀ ਆ ਸੀਗੇ ਜੀ ਬਸ ਇੱਧਰ ਤੇ ਇੱਧਰ ਲੰਘਦਾ ਸੀ ਤੁਹਾਡੇ ਅੰਦਰ ਕੌਮ ਦਾ ਜਜ਼ਬਾ ਬਹੁਤ ਤਗੜਾ ਪਿਆ ਤੁਹਾਨੂੰ ਨਹੀਂ ਪਤਾ ਵੀ ਤੁਸੀਂ ਕੌਮ ਵਾਸਤੇ ਕਿੰਨੇ ਜ਼ਰੂਰੀ ਹੋ ਅਸੀਂ ਕਿਉਂ ਨੌਜਵਾਨਾਂ ਨੂੰ ਸਾਹਮਣੇ ਜੀ ਕਿਉਂਕਿ ਸਾਨੂੰ ਪਤਾ ਹੈ ਸਾਡੀ ਕੌਮ ਦੇ ਨੌਜਵਾਨੀ ਜਿਹੜੀ ਹੈ ਸਾਡੇ ਉੱਤੇ ਕਿੰਨੀ ਜ਼ਰੂਰੀ ਹੈ ਆਪਣੀ ਮਾਂ ਹੀ ਮੰਨੋ ਵੀ ਜੇ ਕਹਿ ਦੇਣਾ ਵੀ ਮੈਂ ਇੱਥੇ ਜੱਲਾ ਉਹਨੇ ਕਹਿਣਾ ਉਹ ਤੇਰਾ ਕੀ ਪਤਾ ਕਿੱਥੇ ਮਾਰਨਾ ਆ ਤੇ ਇਹ ਲਾਲੋ ਵੀ ਜੇ ਆ ਕਮਰੇ ਚ ਮੈਂ ਪਿਆ ਜੇ ਉਧਰੋਂ ਹਾਕ ਮਾਰਦੀ ਉਹਨਾਂ ਕੋਲ ਨਾ ਹੈ ਨਹੀਂ ਨਹੀਂ ਹੈ ਨਹੀਂ ਯਾਰ ਇੱਕ ਇੱਕ ਮਰਿਆ ਹੀ ਹੋਇਆ ਸੀਗਾ ਸਾਡਾ ਮਕਸਦ ਇਹ ਆ ਕਿ ਨੌਜਵਾਨਾਂ ਨੂੰ ਸੰਗਤ ਦੇਣੀ ਜਿਹੜੀ ਸੰਗਤ ਕਿਉਂਕਿ ਸੰਗਤ ਤੋਂ ਬਿਨਾ ਮਨੁੱਖ ਬਦਲ ਨਹੀਂ ਸਕਦਾ ਇਹ ਨੌਜਵਾਨ ਜਦੋਂ 6-6 ਮਹੀਨੇ ਸੈਂਟਰਾਂ ਚ ਰਹਿ ਕੇ ਵਾਪਸ ਆਉਂਦੇ ਆ ਜਦੋਂ ਉਹਨਾਂ ਦੀ ਬੋਡੀ ਨੂੰ ਨਸ਼ਾ ਨਹੀਂ ਚਾਹੀਦਾ ਫਿਰ ਵੀ ਉਹਨਾਂ ਦੇ ਮਨ ਚੋਂ ਚੀਜ਼ ਨਿਕਲਦੀ ਨਹੀਂ ਕਿਉਂਕਿ ਉਹਨਾਂ ਦੀ ਸੰਗਤ ਉਹ ਹੈ ਤੋ ਸਾਡਾ ਮਕਸਦ ਇਹ ਆ ਵੀ ਇੱਥੇ ਜਿਹੜਾ ਨੌਜਵਾਨ ਹੋਊਗਾ ਉਹਨੂੰ ਐਸੀ ਸੰਗਤ ਮਿਲੇ ਜਿਹਸ ਸੰਗਤ ਦੇ ਵਿੱਚ ਰਹਿ ਕੇ ਜਿਉ ਉਹ ਕਹਿੰਦੇ ਨੇ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਚਿਤਾਵੇ ਉਹ ਉਹੀ ਨੌਜਵਾਨ ਪਿਆਰੇ ਇਹਨਾਂ ਨੂੰ ਅੱਗੇ ਮਿਲਣ ਜਿਨ੍ਹਾਂ ਦੇ ਨਾਲ ਜੁੜ ਕੇ ਬਾਣੀ ਬਾਣ ਦੇ ਧਾਰਨੀ ਬਣਨ ਕੋਈ ਖਾਦੀ ਉਕੇ ਨਹੀਂ ਆ ਇੱਕ ਰਾਜ ਕਰੋ ਕੱਲ ਅੱਜ ਅੱਜ ਨਹੀਂ ਬਾਬਾ ਕੋਲ ਸਾਡੇ ਅਧਿਵਿਨੀ ਕਾ ਦਿਨ ਇਸ ਸੌਂਸਾ ਕਾ ਦਿਨ ਜਵਾਨ ਵਾਲੇ ਕੋਲੇ ਅੱਜ ਕੀ ਖਾਧਾ ਹੈ ਕੱਲ ਖਾਧਿਆ ਅੱਜ ਵੀ ਲਾਇਆ ਮੈਂ ਝੂਠ ਨਹੀਂ ਮੈਂ ਬੋਲਣਾ ਠੀਕ ਹੈ ਹਾਂਜੀ ਝੂਠ ਨਹੀਂ ਮੈਂ ਬੋਲੀਣਾ ਮੈਂ ਮੈਂ ਕੀ ਕਹਿ ਰਹੀ ਹਾਂ ਝੂਠ ਤੁਹਾਨੂੰ ਬੋਲ ਦੋ ਜਣੇ ਦਾ ਨਾ ਛੱਡਣਾ ਇਹ ਉਹਨਾਂ ਦੇ ਸਾਹਮਣੇ ਹੀ ਉੱਠ ਵਾਲੀ ਜਾਂਣਾ ਜੇ ਤਾਂ ਉਹਨਾਂ ਨੂੰ ਨਾ ਪਤਾ ਹੋਵੇ ਕਿੱਥਾ ਹੈ ਮਹਾਰਾਜ ਕੀ ਫਤਰਾ ਮਾਵਾ ਧੀਆਂ ਭੈਣਾ ਸਾਰੀਆਂ ਇੱਥੇ ਹੁੰਦੀਆਂ ਉਹਨਾਂ ਦਾ ਜਿਹੜਾ ਦਰਦ ਆ ਉਹ ਬਿਆਨ ਤਾਂ ਨਹੀਂ ਕੀਤਾ ਜਾ ਸਕਦਾ ਪਰ ਸਾਨੂੰ ਇਹ ਗੱਲ ਦਾ ਦਰਦ ਜ਼ਰੂਰ ਆ ਕਿ ਕਿਵੇਂ ਸਾਡੀ ਕੌਮ ਨੂੰ ਮਾਨਸਿਕ ਤੌਰ ਤੇ ਸਰੀਰਕ ਤੌਰ ਤੇ ਗੁਲਾਮੀ ਆ ਜਿਹੜੀ ਉਹ ਅਸੀਂ ਪਰਤੱਖ ਦੇਖ ਰਹੇ ਹਾਂ ਮੈਂ ਕੁਝ ਲੀਡਰਾਂ ਦੇ ਨਾਲ ਥੋੜੇ ਲਿੰਕ ਸੀਗੇ ਤਾਂ ਉਹਨਾਂ ਨਾਲ ਬਹਿ ਕੇ ਬਸ ਕੰਮ ਖਰਾਬ ਹੁੰਦਾ ਗਿਆ ਹੌਲੀ ਹੌਲੀ ਪੈਸੇ ਦਿੰਦੇ ਸੀ ਫੇਰ ਸ਼ਰਾਬ ਦੇਣ ਲੱਪੇ 1 ਲੀਟਰ ਫਿਰ ਉਹੀ ਚਿੱਟਾ ਫੀਮ ਐਦਾਂ ਦੇਣ ਲੱਪੇ ਇਹ ਸੋਚ ਲਿਆ ਸੀ ਵੀ ਮਰ ਗਏ ਆ ਮੈਂ ਤਾਂ ਇਹ ਸੋਚਿਆ ਸੀ ਵੀ ਭਾਈ ਬਸੰਤ ਸਿੰਘ ਜੀ ਜੇ ਨਹੀਂ ਲੱਗਣ ਰੱਖਣਗੇ ਉਹ ਬੋੜਦਲੇ ਅੱਛਾ ਫਵਾ ਲੈ ਕੇ ਮਰ ਜਾਣਾ ਆ ਵੀ ਇਹਨਾਂ ਦੇ ਸਿਰ ਚੜ ਕੇ ਇੰਨਾ ਇਹਨਾ ਆਪਣੇ ਆਪ ਨੂੰ ਮਹਿਸੂਸ ਕਰਨ ਲੱਗ ਗਿਆ ਸੀ ਵੀ ਹੁਣ ਇਹ ਸਚਾਈ ਕਿਸੇ ਤੋਂ ਲੁਕੀ ਐ ਕੋਈ ਬੰਦਾ ਇੱਥੇ ਹੱਥ ਖੜਾ ਕਰਕੇ ਕਹਿ ਦੇਵੇ ਵੀ ਉਹਨਾਂ ਦੇ ਪਿੰਡ ਚ ਇੱਕ ਨੌਜਵਾਨ ਚਟਾਨੀ ਪਿੰਡ ਦੇ ਚਿੱਤੇ ਨਾ ਮਰਿਆ ਨਹੀਂ ਕੋਈ ਇੱਕ ਬੰਦਾ ਇੱਕ ਭੈਣ ਇੱਥੇ ਹੱਥ ਖੜਾ ਕਰਕੇ ਕਹਿ ਸਕਦਾ ਇਹ ਗੱਲ ਜੇ ਨਹੀਂ ਕਹਿ ਸਕਦਾ ਤਫਰਦ ਖਾਲਸਾ ਜੀ ਇਹ ਨਸਲ ਕੁਸ਼ੀ ਨਹੀਂ ਤੇ ਹੋਰ ਕੀ ਹੈ ਇੱਥੇ ਆ ਕੇ ਭਾਈ ਸਾਹਿਬ ਨੇ ਪ੍ਰਚਾਰ ਕੀਤਾ ਨੇ ਮੋਬਾਈਲ ਤੇ ਭਾਈ ਸਾਹਿਬ ਦਾ ਪ੍ਰਚਾਰ ਸੁਣਿਆ ਤੇ ਇਹਨੇ ਘਰਦਿਆਂ ਅੱਗੇ ਮੰਗ ਰੱਖੀ ਵੀ ਮੈਂ ਉਹ ਸੈਂਟਰਾਂ ਚ ਵੀ ਛੱਡ ਲਿਆ ਤੁਸੀਂ ਸਾਰਾ ਕੁਝ ਕਰ ਲਿਆ ਵੀ ਹੁਣ ਮਰਨ ਵਾਲਾ ਰਾਹੀ ਆ ਹੋਰ ਕੁਝ ਨਹੀਂ ਗਾ ਕਈ ਵਾਰੀ ਇਹਨੇ ਧਮਕੀ ਵੀ ਦਿੱਤੀ ਘਰੇ ਜੋ ਪੈਸੇ ਨਹੀਂ ਮਿਲਦੇ ਵੀ ਮੈਂ ਮਰਦਾ ਫਿਰ ਫਿਰ ਚਲ ਮਾਂ ਸੀ ਕੱਢੀ ਉਹਨੂੰ ਤਰਸ ਆ ਜਾਂਦਾ ਸੀ ਇਹਨੂੰ ਪੈਸੇ ਫੇਰ ਦੇ ਦਿੰਦੇ ਤੇ ਫਿਰ ਜਾਂਦਾ ਵੀ ਮੈਂ ਜਾਂ ਤਾਂ ਮਰ ਜੂਗਾ ਵੀ ਨਸ਼ਾ ਕਰਕੇ ਕਿਸੇ ਦਿਨ ਟੀਕਾ ਲਾ ਕੀ ਤੇ ਜਾਂ ਫਿਰ ਮੈਨੂੰ ਭਾਈ ਸਾਹਿਬ ਕੋਲੇ ਛੱਡਿਆ ਉਹ ਵੀ ਮੈਂ ਇਹ ਵਿਚਾਰ ਸੋੰਦਾ ਹੀ ਇੱਕ ਮਹੀਨੇ ਦੇ ਵਿੱਚ ਵਿੱਚ ਹੀ ਛੱਡ ਗਿਆ ਕਿਉਂਕਿ ਔਨਸਰ ਟੀਕੇ ਤਾਂ ਇਹਦੇ ਬੰਦ ਹੋਊ ਕਿ ਇੱਥੇ ਨਸ਼ਾ ਮਿਲਦਾ ਨਹੀਂ ਸੀਗਾ ਨਾਲ ਰਹਿਣ ਨਾਲ ਗਰਬਾਣੀ ਨਾਲ ਜੁੜਿਆ ਤੇ ਅਮਰਤ ਪਾਨ ਕੀਤਾ ਇਹਨੇ ਮਹਿਤੇ ਕੀਤਾ ਵਹੀਰ ਦੇ ਵਿੱਚ ਹੀ ਕੀਤਾ ਪੰਜਾਬ ਨੂੰ ਚੱਟਾ ਖਤਮ ਕਰ ਰਿਹਾ ਜੀ ਤੇ ਭਾਈ ਜੀ ਚੱਟਾ ਬੰਦ ਕਰਕੇ ਇੱਕ ਸਿੱਖ ਕੌਮ ਦੇ ਨਾਲ ਜੋੜ ਰਹੇ ਨੇ ਸਾਰਿਆਂ ਪੰਜਾਬ ਦੀ ਜਮਾਨੀ ਦਾ ਕਹਾਨਾ ਹੁਣੋਂ ਹਟ ਰਿਹਾ ਜੀ। ਹਾਂ ਜੀ। ਵਧੀਆ ਗੱਲ ਹੈ ਜੀ ਜਿਹੜੇ ਲੋਕ ਬਾਹਰ ਆ ਰਹੇ ਸੀ ਉਹਨਾਂ ਦੇ ਵੀ ਮਾਈਂਡ ਚੇਂਜ ਹੋ ਰਹੇ ਨੇ ਕਿ ਵੀ ਇੱਥੇ ਰਹਿ ਕੇ ਆਪਣੀ ਕੌਮ ਦੇ ਲਈ ਕੁਝ ਕਰੀਏ ਜੀ। ਮੇਰੀ ਪਹਿਲੀ ਮੁਲਾਕਾਤ ਭਾਈ ਸਾਹਿਬ ਨਾਲ ਬਾਵਲ ਕਲਾ ਵਿੱਚ ਹੋਈ ਏ। ਤੇ ਉਦੋਂ ਬਾਅਦ ਮੈਂ ਮਨ ਚ ਇਹ ਧਾਰ ਲੈ ਕੇ ਮੈਂ ਉਹਦਾ ਸਭ ਕੁਝ ਛੱਡ ਕੇ ਮੈਂ ਭਾਈ ਸਾਹਿਬ ਨਾਲ ਜੁੜਨਾ ਚਾਹੁੰਦਾ ਹਾਂ। ਭਾਈ ਸਾਹਿਬ ਨਾਲ ਆਪਣਾ ਦਿਲੋਂ ਪਿਆਰ ਆ। ਆਪਾਂ ਦੂਜਾ ਪਹਿਲਾ ਦੀਪ ਸਿੱਧੂ ਭਾਈ ਨੂੰ ਗਵਾ ਬੈਠੇ ਆ ਤੇ ਮੈਂ ਨਹੀਂ ਹੁਣ ਚਾਹੁੰਦਾ ਕਿ ਭਾਈ ਅਮਰਪਾਲ ਸਿੰਘ ਨੂੰ ਗਵਾਇਆ ਜਾਵੇ। ਬਾਈ ਦੀਪ ਸਿੱਧੂ ਦੇ ਬੋਲਾ ਦੇ ਵਿੱਚੋਂ ਆਜ਼ਾਦੀ ਦੇ ਜਿਹੜੇ ਸੁਨੇਹੇ ਨੌਜਵਾਨਾਂ ਤੱਕ ਪਹੁੰਚ ਰਹੇ ਸੀ ਤੇ ਨੌਜਵਾਨਾਂ ਨੂੰ ਆਪਣੇ ਆਪ ਆਪਣੇ ਮਨਾਂ ਦੇ ਵਿੱਚੋਂ ਕੌਮ ਧਰਮ ਤੇ ਦੇਸ਼ ਦੀ ਆਜ਼ਾਦੀ ਦਾ ਰਾਹ ਦੱਸ ਰਿਹਾ ਸੀ ਇਸ ਕਰਕੇ ਜਿਹੜੀ ਹਕੂਮਤ ਆ ਉਹਨੂੰ ਇਹ ਬਰਦਾਸ਼ਤ ਨਹੀਂ ਹੋਇਆ ਜਦੋਂ ਤੱਕ ਤੁਸੀਂ ਆਉਂਦੇ ਆਪ ਨੂੰ ਸਿੱਖ ਨਹੀਂ ਨੇ ਜਦੋਂ ਤੱਕ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਅੱਗੇ ਨਿਤਮਸਤਕ ਹੁੰਨੇ ਹੋ ਤੇ ਉੱਥੋਂ ਤੁਹਾਨੂੰ ਇਨਸਪੀਰੇਸ਼ਨ ਮਿਲਦੀ ਆ ਤੁਸੀਂ ਇਹਨਾਂ ਲਈ ਇੱਕੋ ਤੇ ਤੁਹਾਡੇ ਤੇ ਇਹ ਹਮਲੇ ਉਵੇਂ ਕਰਨਗੇ ਚਾਹੇ ਤੁਸੀਂ ਪੰਜਾਬ ਚ ਬੈਠੀ ਹੋ ਚਾਹੇ ਬਾਹਰ ਬੈਠੀ ਮੈਰਾ ਦੇਾਂਗੇ ਧੋਕੇ ਬਿੰਦੂ ਸਿੱਧੂ ਦੀ ਸਾਈਟ ਤੇ ਮੈਰਾ ਦੇਾਂਗੇ ਧੋਕੇ ਬੰਦ ਪਿੰਡਰਾਂ ਵਾਲੇ ਦੀ ਸਾਈਟ ਤੇ ਮੈਰਾ ਦੇਾਂਗੇ ਧੋਕੇ ਬੰਦ ਪਿੰਡਰਾਂ ਵਾਲੇ ਦੀ ਸਾਈਟ ਤੇ ਮੈਰਾ ਦੇਾਂਗੇ ਧੋਕੇ ਕਰਨਾ ਜ਼ੋਰ ਆਪਣਾ ਹੂੰ ਤੁਹਾਡੇ ਹੁਕਮ ਦੇ ਅਨੁਸਾਰ ਆਪਾਂ ਜੋ ਵੀ ਤਮਾਕੂ ਵੀਜ਼ਾਰਾ ਬੰਦ ਕੀਤਾ ਚੜ ਦੀ ਕਰ ਬਾਕੀ ਵਾਇਗਰੂ ਦੇ ਚਰਨਾ ਜ਼ਰੂਰ ਆਜਰੋ ਭਾਗੇ ਚੜ ਦੀ ਮਾਣ ਕਿਰਪਾ ਕਰਨ ਸੱਚੇ ਪਵਾ ਸ਼ਰਪਾ ਕਰਨ ਜਿਹੜੀ ਗਲੀ ਚ ਨਿਕਲ ਜਾਓ ਉਹ ਤਮਾਕੂ ਨਾ ਭਰੀ ਪਈਏ ਜਿਹੜੇ ਪਾਸੇ ਨੂੰ ਤੁਰ ਜਾ ਤੁਹਾਨੂੰ ਸਰਿੰਜਾ ਟੀਕੇ ਲੱਭ ਜਾਂਦੇ ਨੇ ਵੀ ਅਸੀਂ ਤੇ ਆਪਣੇ ਤਰੀਕੇ ਨਾਲ ਰੋਕਾਂਗੇ ਨਾ ਮੈਂ ਤੇ ਇੱਥੋਂ ਤੱਕ ਕਿਹਾ ਵੀ ਪੰਜਾਬ ਦੇ ਵਿੱਚ ਜਿੰਨੇ ਦੁਕਾਨਦਾਰ ਨੇ ਪਿੰਡਾਂ ਦੇ ਪਿੰਡਾਂ ਵਾਲਿਆਂ ਨੂੰ ਬੇਨਤੀ ਕੀਤੀ ਵੀ ਤੁਸੀਂ ਦੁਕਾਨਦਾਰਾਂ ਕੋ ਜਾਓ ਪ੍ਰੇਮ ਪਿਆਰ ਨਾਲ ਕਿ ਤੁਹਾਡਾ 5-700 ਹਜ਼ਾਰ ਦਾ ਤਮਾਕੂ ਇੱਕ ਦਾ ਮਹੀਨੇ ਦਾ ਤੁਸੀਂ ਸਾਡੇ ਕੋ ਆਣ ਕੇ ਪੈਸੇ ਦਾ ਜ਼ਿਕਰ ਤਮਾਕੂ ਨਾਲ ਹੁਣ ਇਹ ਤੋਂ ਸੌਫਟ ਤਰੀਕਾ ਕੀ ਹੋ ਸਕਦਾ ਜੀ ਇੱਕ ਜਿਹੜਾ ਜ਼ਹਿਰ ਵੇਚ ਰਿਹਾ ਕੋਈ ਉਹਨੂੰ ਜ਼ਹਿਰ ਜੋਗੇ ਪੈਸੇ ਦੇ ਕੇ ਕਹ ਰਹੇ ਵਿਚਾਰਨਾ ਵੇਚ ਪਾ ਪਾ ਲੇਗੇ ਫੀਮ ਛਕਣੀ ਉਹ ਤੇ ਪਾਪਾ ਪੁੱਛ ਕੇ ਛਕਦੇ ਜੋ ਹੈ ਛੱਡਾ ਪੀਣਾ ਪਾਪਾ ਨੂੰ ਪੁੱਛ ਕੇ ਸਰਟੀਫਾਈਡ ਲੈਣਾ ਦਾ ਪਾਪਾ ਕੋ ਉਹ ਅੰਮ੍ਰਿਤ ਪੀਣਾ ਹੈ ਗੁਰੂ ਦਾ ਖੰਡੇ ਬਾਟੇ ਦੀ ਪੌਲ ਛਕਣੀ ਤੇ ਪਾਪਾ ਨਹੀਂ ਛਕਣ ਦਿੰਦੇ ਤੇ ਪਾਪਾ ਕੀ ਹੁੰਦਾ ਡੈਡੀ ਬਾਪੂ ਕਹੀ ਜਾਂਦਾ ਕਦੇ ਸ਼ਾਕੇ ਚੱਲਦਾ ਬਾਪੂ ਗਰਾ ਕੱਢਣ ਲੱਗਾ ਤੇਰੇ ਅੰਦਰੋਂ ਹਾਂ ਤੁਸੀਂ ਕਹਿ ਰਹੇ ਹੋ ਨਾ ਕਾਲੀਪੁਰਾ ਸਿੰਘ ਨੂੰ ਕੋਈ ਇੱਕ ਨੇ ਨਾ ਬੁਲਾ ਕੇ ਇੱਥੇ ਬੁਲਾ ਕੇ ਬੁਲਾ ਕੇ ਲੱਗੇ ਜਾ ਖੇਤੀ ਆ ਬਾਤ ਦੱਸਣਾ ਉਹਨੂੰ ਉਹਨੂੰ ਬਾਪ ਨੂੰ ਵੀ ਛਕਾ ਦਿੰਦੇ ਨਾਲ ਤੋਂ ਲੈ ਕੇ ਆ ਮਾੜਾ ਦੇਖੋ ਸੈਂਗੜੀ ਨੌਜਵਾਨ ਇੱਥੇ ਆ ਗਏ ਆ ਬਹੁਤ ਨੇਮਰਤ ਵੀ ਛਕੇ ਆ ਤੇ ਜਿਹੜੇ ਇੱਥੇ ਕਈ ਨੌਜਵਾਨ ਆਪਣੇ ਬਹੁਤ ਪ੍ਰਮੁੱਖ ਕਾਰਜਾਂ ਤੇ ਲੱਗੇ ਹੋਏ ਜਿਹੜੇ ਅੱਗੇ ਉਹ ਪਹਿਲਾਂ ਨਸ਼ੇ ਹੀ ਕਰਦੇ ਸੀ ਇੱਕ ਦੋ ਨੌਜਵਾਨ ਐਸੇ ਆ ਜਿਨ੍ਹਾਂ ਨੇ ਤਿੰਨ ਤਿੰਨ ਕਿਲੇ ਪੈੜੀ ਵੇਚਤੀ ਆਪਣੀ ਨਸ਼ਿਆਂ ਦੇ ਵਿੱਚ ਉਹ ਛੱਡ ਕੇ ਨਸ਼ੇ ਹੁਣ ਪੂ ਬਹੁਤ ਜਿਹੜੇ ਆਪਣੇ ਜ਼ਰੂਰੀ ਕੰਮ ਐ ਉਹਨਾਂ 'ਚ ਲੱਗੇ ਹੋਏ ਐ ਜਿਥੇ ਬੰਦਕ ਢਾਂਚੇ ਨੂੰ ਲੈ ਕੇ ਜਾਂ ਇੱਥੇ ਦੁੱਜੇ ਨਾਲ ਜਾਂ ਉਹਨਾਂ ਦੇ ਸ਼ਿਵਮਾਨ ਤੇ ਲੱਗੇ ਜਿਹੜੇ ਘਰ ਦੇ ਦੇਖ ਕੇ ਹੀ ਡਰ ਜਾਂਦੇ ਸੀ ਅੱਜ ਕਹਿੰਦੇ ਆ ਵੀਡੀਓ ਕਾਲ ਕਰ ਪੁੱਤ ਦੇਖਣ ਦਾ ਦਿਲ ਕਰਦਾ ਸਾਰੇ ਆਲੇ ਦੁਆਲੇ ਰਾਤ ਨੂੰ ਪੈਦਾ ਵੀ ਇੱਥੇ ਮੈਂ ਹੀ ਲਾਉਣ ਆਇਆ ਜੀ ਜਿੰਨੂੰ ਮਰਜੀ ਪਹੁੰਚ ਸਕਦਾ ਇੱਥੇ ਅੱਧਾ ਤਾਂ ਮੈਨੂੰ ਮੈਨੂੰ ਲੱਗਦਾ ਵੀ ਮਾਝਾ ਜਾਣਨ ਲੱਗ ਗਿਆ ਆ ਕਿਹਦੀ YouTube ਤੋਂ ਕਿੱਦਾਂ ਅਮਰਪਾਲ ਸਿੰਘ ਜੀ YouTube ਤੋਂ ਬਾਹਰ ਕਿੱਦਾਂ ਆ ਗਏ ਕਿੰਦਾ ਹੂੰ ਬਾਹਰ ਆ ਗਏ ਵੀ ਮਿੱਟੀ ਵਿੱਚ ਬਾਹਰ ਆ ਗਏ ਦੇਖਣ ਵੀ ਆਉਂਦੇ ਨੇ ਬਾਹਰ ਦੇਖਿਆ ਹੂੰ ਤੇ ਜੱਫੀ ਪਾ ਦੇ ਗੁਰਜੋਦਕੌਰ ਜਗੀ ਬਾਈ ਕੋ ਮਸੀ ਪਾ ਦੇ ਜਿਹੜੇ ਵੀ ਨੌਜਵਾਨ ਉਹ ਮੈਂ ਜਿੰਨਾਂ ਕੋ ਮੈਂ ਇਹਨਾਂ ਨੂੰ ਅਬਜ਼ਰਵ ਕੀਤਾ ਇਹ ਸ਼੍ਰੀਮਾਨ ਸੰਤ ਬਾਬਾ ਚਨ ਐਲਸੰਗ ਤੋਂ ਪਗੋੜੇ ਨੇ ਇਹਨਾਂ ਦੇ ਅੰਦਰ ਸਿੱਖੀ ਪਈ ਆ ਪਰ ਇਹ ਔਲਝੇ ਚੁੱਕੇ ਆ ਇਹਦੇ ਵਿੱਚ ਇਹਨਾਂ ਦਾ ਕਸੂਰ ਨਹੀਂ ਸੀ ਕਿਉਂਕਿ ਗਵਰਨਮੈਂਟ ਨੇ ਜਦੋਂ ਤੁਹਾਨੂੰ ਤਹਈਆ ਕਰ ਲਿਆ ਵੀ ਗੁਲਾਮ ਕਰਨਾ ਹੈ ਇਹ ਨਸ਼ਾ ਕੋਈ ਕੁਦਰਤੀ ਨਹੀਂ ਸਾਡੇ ਚਾਨ ਮੜਿਆ ਵੀ ਪੰਜਾਬੀ ਜਿਹੜੇ ਸਿੱਖ ਨੇ ਉਹਨਾਂ ਨੂੰ ਨਸ਼ੇ ਦਾ ਜਿਆਦਾ ਮੋਹ ਹੈ ਨਸ਼ੇ ਦੇ ਤਲ ਪਿੰਦੇ ਨੇ ਬਿਨਾਂ ਦਰ ਇਹ ਸਾਡੀ ਜਿਹੜੀ ਨਸਲ ਕੁਸ਼ੀ ਹੋਈ ਹੈ ਉਸ ਤੋਂ ਬਾਅਦ ਬੜੀ ਪਲੈਨਿੰਗ ਨਾਲ ਇੱਥੇ ਚਿੱਟਾ ਨਸ਼ਾ ਲੈ ਕੇ ਆਂਦਾ ਹੈ ਉਸ ਨਸ਼ੇ 'ਚ ਨੌਜਵਾਨੀ ਫਸਦੀ ਸਾਡਾ ਵਾਹ ਕਿੰਨਾਂ ਨਾਲ ਪਿਆ ਇਹ ਵੇਖੋ ਮੜ ਜਾ ਇੱਥੇ ਅਰਬਾਂ ਰੁਪਈਆ ਦਾ ਕਾਰੋਬਾਰ ਹੈ ਸਾਡੇ ਨੌਜਵਾਨਾਂ ਦੀ ਨਸ਼ੇ ਨਸਲ ਕੁਸ਼ੀ ਕਰ ਲਈ ਚਿੱਟਾ ਵੇਚਣ ਵਾਲਿਆਂ ਦਾ ਕਾਰੋਬਾਰ ਹੈ ਅਰਬਾਂ ਰੁਪਈਆ ਦਾ ਉਹ ਅਰਬਾਂ ਰੁਪਈਏ ਇਹਨਾਂ ਲੀਡਰਾਂ ਦੀ ਜੇਬ ਤੇ ਜਾਂਦੇ ਨੇ ਇਹ ਚਾਹੁੰਦੇ ਨੇ ਵੀ ਸਿੱਖਾਂ ਦੀ نسل ਵੀ ਖਤਮ ਹੋਵੇ ਤੇ ਉਸ ਚੋਂ ਸਾਨੂੰ ਕਮਾਈ ਵੀ ਹੋਵੇ ਜਿਹੜੇ ਗੁੜਕਾ ਸਾਹਿਬ ਦੀ ਜਰਜੀ ਸਾਹਿਬ ਦੀ ਸੌਂ ਖਾ ਕੇ ਮੁਕਰ ਗਏ ਨੇ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀ ਉਹ ਜਿਹੜੀ ਕੁੱਖ ਦਾ ਵਾਸਤਾ ਪਾ ਕੇ ਮੁਕਰ ਗਏ ਨੇ ਜਿਹੜੇ ਬਦਬੀ ਦਾ ਇਨਸਾਫ ਕਰਨ ਦੀਆਂ ਗੱਲਾਂ ਕਰਕੇ ਮੁਕਰ ਗਏ ਨੇ ਇਹਨਾਂ ਕੁਝ ਨਹੀਂ ਕਰਨਗੇ ਉਹ ਸਾਡੇ ਪੁੱਤ ਨਹੀਂ ਬਚਾਉਣਗੇ ਜਿਹੜੀ ਸਰਕਾਰ ਕਹਿੰਦੇ ਭਗਵੰਤ ਮਾਨ ਜੀ ਕਹਿੰਦੇ ਜੀ ਚਿੱਟਾ ਹਟ ਕੇ ਇਹ ਤੇ ਉਹਦੇ ਨਾਲੋਂ ਵੀ ਜ਼ਿਆਦਾ ਹੋ ਗਿਆ ਡਬਲ ਹੋ ਗਿਆ ਜੀ ਆ ਸਰਕਾਰਾਂ ਵਕਾਰੀਆਂ ਜੀ ਇਹ ਸਰਕਾਰਾਂ ਸਰਕਾਰਾਂ ਚਾਹਣ ਤੇ ਇੱਕ ਦਿਨ ਇੱਕ ਦਿਨ ਚ ਬੰਦ ਹੋ ਸਕਦਾ ਨਸ਼ਾ ਜਿਹੜਾ ਭਾਈ ਅਮਰਿਤਪਾਲ ਸਿੰਘ ਨਸ਼ੇ ਛਡਾਰੇ ਹੈ ਅੰਮ੍ਰਿਤ ਸੰਚਾਰ ਕਰ ਰਿਹਾ ਹੈ ਸਾਡੀ ਪਾਰਟੀ ਸ਼ੁਰੂ ਤੋਂ ਇਹ ਚਾਹੁੰਦੀ ਸੀ कि ਅਸੀਂ ਤਾਂ ਸਿਆਸੀ ਕੰਮ ਕਰ ਰਹੇ ਹਾਂ ਜੇ ਸਾਡਾ ਵਿੰਗ ਇੱਕ ਹੋਰ ਬਰਾਬਰ ਦਾ ਇਸ ਕੰਮ 'ਚ ਲੱਗ ਜੇ ਅੰਮ੍ਰਿਤ ਪ੍ਰਚਾਰ ਕਰਨ ਦੇ ਲਈ ਤੇ ਨਸ਼ਿਆਂ ਨੂੰ ਛਡਾਉਣ ਦੇ ਲਈ ਫੇਰ ਆਪਾਂ ਆਪਣੀ ਮੰਜ਼ਿਲ ਦੇ ਉੱਤੇ ਪਹੁੰਚਾਂਗੇ ਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਜਿਹੜਾ ਕੰਮ ਸ਼ੁਰੂ ਕੀਤਾ ਮੈਂ ਤਾਂ ਬਹੁਤ ਖੁਸ਼ ਹਾਂ ਪ੍ਰਾਊਡ ਵੀ ਹਾਂ ਕਿ ਇੱਕ ਖੜੀ ਹੋ ਗਈ ਹੈ ਟਕਸਾਲ ਜਿਹੜੀ ਨਸ਼ੀ ਵੀ ਛਡਾਉਂਦੀ ਹੈ ਤੇ ਅੰਮ੍ਰਿਤ ਸੰਚਾਰ ਵੀ ਕਰਦੀ ਹੈ ਸudar basant singh ਦਾ ਜਿਹੜੇ ਇੱਥੇ ਇੰਚਾਰਜ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਬਹੁਤ ਸੋਹਣਾ ਕੰਮ ਕਰ ਰਹੇ ਹੈ ਸੋਹਿਆ ਸੋਹਕੀ ਆਗਾਜ਼ ਅੱਜ ਪਤਾ ਨੂੰ ਲਗਾਉਣ ਦਾ ਵੇਲਾ ਨਹੀਂ ਅੱਜ ਉਹਨਾਂ ਨੂੰ ਜਿਹੜਾ ਛੇ ਛੇ ਬੁੱਟੇ ਜਵਾਨ ਹੋਏ ਲਗਾ ਕੇ ਵੇਖ ਲੈਣਾ ਤੇ ਅੰਦਰ ਹੀ ਟੀਕੇ ਲਾ ਕੇ ਮਰ ਗਏ ਜਿਹੜੇ ਲਗਾਏ ਸੀ ਬਾਥਰੂਮਾਂ 'ਚ ਵੜੇ ਤੇ ਬੂਹੇ ਤੋੜ ਤੋੜ ਕੱਢੇ ਕਿ ਨਹੀਂ ਕੱਢੇ ਆਪਾਂ ਤੇ ਜੇ ਉਹ ਲਗਾ ਕੇ ਰੱਖਣੇ ਆ ਤੇ ਬਸਾਦਗੁਰ ਦਾ ਕਰਜ਼ਾ ਤੇ ਬਿਲਕੁਲ ਅਸੀਂ ਵੈਸੇ ਨਹੀਂ ਲੱਤ ਸਕਦਾ ਤੇ ਕੋਈ ਇੱਕ ਕਿਸ਼ਤੇ ਮੋੜ ਦੀਏ ਕਈ ਭੈਣਾ ਆਉਂਦੀਆਂ ਵੀ ਸਾਡੇ ਪੁੱਤਰ ਦਾ ਨਸ਼ਾ ਛਡਵਾ ਦਿਓ ਤੇ ਅਸੀਂ ਸਵਾਲ ਅੱਗੇ ਉਹ ਕਰੀਦਾ ਵੀ ਮਾਤਾ ਨਸ਼ਾ ਛੁੱਟ ਜੂ ਪਰ ਲਾਉਣਾ ਕਿਹੜਾ ਨਵਾਂ ਇਹਨੂੰ ਕਿਉਂਕਿ ਪਹਿਲਾ ਛਡਾਉਣ ਲਈ ਕੋਈ ਨਵਾਂ ਲਾਉਣਾ ਪੈਣਾ ਜੇ ਤੇ ਚਾਹੁੰਦੇ ਹੋ ਪੀ ਨਸ਼ਾ ਛੁੱਟ ਜਾਵੇ ਤੇ ਤੁਹਾਨੂੰ ਕਮਾਈਆਂ ਕਰ ਕਰਕੇ ਦਵੇ ਤੇ ਫਿਰ ਨਹੀਂ ਛੁੱਟਦਾ ਤੇ ਜੇ ਨਸ਼ਾ ਛਡਾਉਣ ਲੱਗਿਆ ਪ੍ਰਾਨ ਕਰਨਾ ਗੁਰੂ ਅੱਗੇ ਅਰਦਾਸ ਕਰਨੀ ਹੈ ਵੀ ਸਾਨੂੰ ਇਹ ਚਿੰਤਾ ਨਹੀਂ ਸਤਿਗੁਰ ਜੀਓ ਕਿ ਸਾਡਾ ਪੁੱਤ ਮਰ ਜਾਊ ਸਾਨੂੰ ਚਿੰਤਾ ਹੈ ਇੱਕ ਜਿਹੜਾ ਇਹ ਜਲਾਲਤ ਭਰੀ ਮੌਤ ਨਾਲ ਮਰੇ ਜੇ ਮਰੇ ਤੇ ਤੁਹਾਡੇ ਧਰਮ ਯੁੱਧ ਦੇ ਵਿੱਚ ਜੂਝਦਾ ਹੋਇਆ ਮਰੇ ਸਾਨੂੰ ਉਸ ਗੱਲ ਦੀ ਕੋਈ ਚਿੰਤਾ ਨਹੀਂ ਅਸੀਂ ਖੁਸ਼ੀ ਮਨਾਵਾਂਗੇ ਹੁਣ ਤੁਸੀਂ ਦੱਸੋ ਇਹ ਅਰਦਾਸ ਕਰਨ ਦਾ ਜਿਗਰਾ ਹੈਗਾ ਜਿੱਦਣ ਇਹ ਅਰਦਾਸ ਕਰਨ ਦਾ ਜਿਗਰਾ ਸਾਡੇ ਚ ਆ ਗਿਆ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਇਹ ਗੱਲ ਕਹਿਣਾ ਖੜਕੇ ਉਸ ਦਿਨ ਤੋਂ ਅਗਲੇ ਦਿਨ ਆਪਣਾ ਪੁੱਤਰ ਭਰਾ ਪਤੀ ਕੋਈ ਵੀ ਭਤੀਜਾ ਜਿਹਦੇ ਲਈ ਅਰਦਾਸ ਕਰਨੀ ਉਹ ਨਸ਼ੇ ਨੂੰ ਹੱਥ ਨਾ ਲਾਉ। ਹਣ ਅਸੀਂ ਕਰਕੇ ਵਖਾਨਗਾ ਚਿੱਟਾ ਬੰਦ ਪਿਆਵਚੋਂ ਮਾਵਾ ਸਤ ਗਾ ਪੁੰਚਣਾਰੇ ਪੋਤੇ ਮੋਢਿਆਂ ਤੇ ਗਏ ਆ। ਮਾਵਾ ਪੈਣਾ ਮਰੀਆਂ ਮੀਆਂ ਹੋ ਮਾ ਪਿਓ ਮੜਿਆ ਸਾਡੇ ਪਿੰਡ ਚ ਸ਼ਰੇ ਆਮ ਵੇਖਦਾ ਸ਼ਰੇ ਆਮ ਕਿ ਕਿਹਨਾਂ ਤੇ ਆਟਾ ਨਹੀਂ ਮਿਲਦਾ ਟਿੱਟਾ ਮੇੜ ਰਿਆ ਬੱਚਾ ਟੀਕੇ ਲਾ ਕੇ ਕੱਲੇ ਕੱਲੇ ਪੁੱਤ ਮਰ ਰਹੇ ਆ ਲੋਕਾਂ ਦੇ ਕੱਲੇ ਕੱਲੇ ਪੁੱਤ ਦਸੋਂ ਮੈਂ ਤੇ ਜਾਣ ਗਿਆ ਕੱਖ ਨਹੀਂ ਹੋਇਆ ਕੱਖ ਇਸ ਪੰਜਾਬ ਦਾ ਪਰ ਹੁਣ ਸਾਡਾ ਅਮਰਤਪਾਲ ਕਰੂਗਾ ਇਹ ਮਤ ਭਲੇਖਾ ਤੁਸੀਂ ਪਾ ਲਓ ਆਪਣੇ ਮਨ ਦੇ ਵਿੱਚ ਜਿੰਨਾ ਚਿਰ ਤੁਸੀਂ ਤਿਆਰ ਬਰ ਤਿਆਰ ਹੋ ਕੇ ਖਾਲਸੇ ਦੇ ਘਰ ਅਨੰਦਪੁਰ ਸਾਹਿਬ ਜਾ ਕੇ ਆਪਣਾ ਸੀਸ ਗੁਰੂ ਦੇ ਚਰਨਾਂ 'ਚ ਭੇਟ ਨਹੀਂ ਕਰਦੇ ਉਹਨਾਂ ਚਿਰ ਧਰਮ ਨਹੀਂ ਬਚਣਾ ਦਿੱਤਿਆ ਮਾਜ ਨਹੀਂ ਰਹਿਣਾ ਦਿੱਤਿਆ ਮਾਜ ਨਹੀਂ ਰਹਿਣਾ ਤਰਮ ਜੀ ਰ ਦਿੱਤਿਆ ਬਾਜ ਨਹੀਂ ਰਹਿਣਾ ਦਿੱਤਿਆ ਬਾਜ ਨਹੀਂ ਰਹਿਣਾ ਤਰਮ ਜੀ ਰ ਦਿੱਤਿਆ ਬਾਜ ਨਹੀਂ ਰਹਿਣਾ ਮਹਾਪੁਰ ਕੇ શ્રીਮਾਨ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡਰ ਵਾਲੇ ਦੇ ਬਚਨ ਕਿ ਪਹਿਲਾ ਆਨੰਦਪੁਰ ਸਾਹਿਬ ਘਰੇ ਵੜੀ ਜੇ ਇਸੇ ਕਰਕੇ ਜਿਹੜਾ ਵੀ ਸਿੱਖਾ ਚਾਹੇ ਕਿੰਨਾ ਵੀ ਟਾਈਮ ਹੋ ਗਿਆ ਆਪਣੇ ਆਨੰਦਪੁਰ ਸਾਹਿਬ ਘਰ ਤੋਂ ਦੂਰ ਨਹੀਂ ਰਹਿ ਸਕਦਾ ਤੇ ਇਸੇ ਕਰਕੇ ਉਹਨਾਂ ਨੂੰ ਆਨੰਦਪੁਰ ਸਾਹਿਬ ਘਰੇ ਵਾਪਸ ਜਾਣ ਦੀ ਅਸੀਂ ਅਪੀਲ ਕਰਦੇ ਹਾਂ ਹਕੂਮਤ ਤੇ ਬਹੁਤ ਸਾਰੇ ਲੋਕ ਜਿਹੜੇ ਸਾਨੂੰ ਆਨੰਦਪੁਰ ਸਾਹਿਬ ਤੋਂ ਦੂਰ ਕਰਨਾ ਚਾਹੁੰਦੇ ਆ ਅਸੀਂ ਆਪਦਾ ਕੌਮੀ ਕਰ ਛੱਡ ਕੇ ਦੂਰ ਨਹੀਂ ਹੋ ਸਕਦੇ ਦਾ ਸਤਾ ਹੈ ਸਿੱਖੀ ਦੀ ਦਾ ਸਤਾ ਹੈ ਜਿਸ ਵਿੱਚ ਸ਼ਹੀਦ ਤਰਦੇ ਇਹ ਮੌਤ ਦੀ ਚਨਾ ਹੈ ਸਿੱਖੀ ਦੀ ਦਾ ਸਤਾ ਹੈ ਸਿੱਖੀ ਦੀ ਦਾ ਸਤਾ ਹੈ ਤੇ ਵਰੋਧ ਹੋਇਆ ਜਾਨਾ ਹੱਸ ਕੇ ਵਾਰੀਆਂ ਖਾਲਸੇ ਨੇ ਗੁਰੂ ਗ੍ਰੰਥ ਤੇ ਪੰਥ ਦੀ ਸ਼ਾਨ ਬਦਲੇ ਲਾਈਆਂ ਅਰਸ਼ੇ ਉਡਾਰੀਆਂ ਖਾਲਸੇ ਨੇ ਮੌਤ ਖਾਲਸੇ ਤੋਂ ਜੀਵਨ ਮੰਗ ਦੀਏ ਤੇ ਗਾਂ ਮੌਤ ਨੂੰ ਮਾਰੀਆਂ ਖਾਲਸੇ ਨੇ ਜਿਉਣਾ ਜੋਧਿਆਂ ਦਾ ਮਰਦਾਂ ਵਾਂਗ ਮਰਨਾ ਬੁੱਢੋਂ ਰਹਾ ਨਿਸ਼ਾਨਾ ਏ ਖਾਲਸੇ ਦਾ ਚੜਦੀ ਕਲਾ ਸਰਬੱਤ ਦੇ ਭਲੇ ਵਾਲਾ ਉੱਚਾ ਸੁੱਚਾ ਤਰਨਾਇ ਖਾਲਸੇ ਦਾ ਮੌਤ ਖਾਲਸੇ ਤੋਂ ਜੀਵਨ ਮੰਗਦੀ ਏ ਤੇਗਾ ਮੌਤ ਨੂੰ ਮਾਰੀਆਂ ਖਾਲਸੇ ਨੇ